ਸਾਡੇ ਕਾਂਗਰਸ ਦੇ ਪ੍ਰਧਾਨ ਸਾਹਿਬ ਸੁਨੀਲ ਜਾਖੜ ਜੀ ਔਰ ਸਾਡੇ ਇੱਥੇ ਦੇ ਮੈਂਬਰ ਪਾਰਲੀਮੈਂਟ ਨੇ, ਸਾਡੇ ਮਿਨਿਸਟਰ ਸਾਹਿਬ ਬਿਜਲੀ ਮਹਿਕਮੇ ਦੇ ਗੁਰਪ੍ਰੀਤ ਕਾਂਗੜ ਜੀ, ਸਾਡੇ ਐਮਐਲਏ ਸਾਹਿਬਾਨ ਜੋਗਿੰਦਰਪਾਲ ਜੀ, ਅਮਿਤ ਵਿਜ ਜੀ, ਬਰਿੰਦਰ ਪਾੜਾ ਜੀ, ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਸਾਡੇ ਸੰਜੀਵ ਬੈਂਸ ਜੀ, ਅਮਿਤ ਮਿੰਟੂ ਜੀ, ਨਰੇਸ਼ ਪੁਰੀ ਜੀ, ਵਿਨੇ ਮਹਾਜਨ ਜੀ, ਰਮਨ ਭੱਲਾ ਜੀ, ਅਵਤਾਰ ਕਲੇਰ ਜੀ ਔਰ ਇੱਥੇ ਬਿਰਾਜਮਾਨ ਸਾਡੇ ਪਾਰਟੀ ਦੇ ਔਰ ਇਲਾਕੇ ਦੇ ਮੇਰੇ ਵੀਰੋ ਤੇ ਭੈਣੋ, ਅੱਜ ਬਹੁਤ ਖੁਸ਼ੀ ਹੋਈ ਹੈ ਕਿ ਮੈਂ ਇੱਥੇ ਇੱਕ ਬੜੇ ਸ਼ੁਭ ਕੰਮ ਵਾਸਤੇ ਆ ਸਕਿਆ। ਆ ਜਿਹੜਾ ਸ਼ਾਹਪੁਰ ਕੰਢੀ, ਜਿਹੜੀ ਬਹੁਤ ਸਾਲਾਂ ਤੋਂ ਅਸੀਂ ਸੁਣਦੇ ਆਏ ਹਾਂ, ਸਮਾਂ ਜਦੋਂ ਰਣਜੀਤ ਸਾਗਰ ਡੈਮ, ਉਦੋਂ ਥੀਨ ਡੈਮ ਹੁੰਦਾ ਸੀ, ਸ਼ੁਰੂਆਤ ਹੋਈ ਸੀ ਉਹਦੀ, ਉਦੋਂ ਤੋਂ ਗੱਲਾਂ ਚੱਲ ਰਹੀਆਂ ਸੀਆਂ ਕਿ ਨੀਚੇ ਅਸੀਂ ਬਰਾਜ ਬਣੇਗਾ, ਉੱਥੋਂ ਫਿਰ ਅੱਗੇ ਪਾਣੀ ਦੇ ਖੇਤੀਬਾੜੀ ਵਾਸਤੇ ਜਾਊਗਾ। ਸ਼ਾਹਪੁਰ ਕੰਢੀ ਸ਼ੁਰੂਆਤ ਹੋਈ, ਪਰ ਫਿਰ ਜੰਮੂ ਕਸ਼ਮੀਰ ਔਰ ਸਾਡਾ ਕੁਝ ਫਰਕ ਪੈ ਗਿਆ ਔਰ ਚਾਰ ਪੰਜ ਸਾਲ ਇਹ ਬੰਦ ਰਿਹਾ। ਔਰ ਮੈਂ ਧੰਨਵਾਦੀ ਹਾਂ ਸਾਡੇ ਬਿਜਲੀ ਦੇ ਜਿਹੜੇ ਸੈਂਟਰ ਦੇ ਵਜ਼ੀਰ ਨੇ ਗਡਕਰੀ ਜੀ ਦਾ, ਜਿਨ੍ਹਾਂ ਨੇ ਦੋਨੋਂ ਸੂਬਿਆਂ ਨੂੰ ਬੁਲਾ ਕੇ ਸਾਡਾ ਸਮਝੌਤਾ ਕਰਾਇਆ ਔਰ ਅੱਜ ਇਹ ਡੈਮ ਸ਼ੁਰੂ ਹੋ ਗਿਆ। ਨਹੀਂ ਤਾਂ ਇਹ ਜਿਹੜਾ ਪਾਣੀ ਸੀ ਜੋ ਪੰਜਾਬ ਦੇ ਖੇਤਾਂ ਦੇ ਵਿੱਚ ਆਉਣਾ ਚਾਹੀਦਾ ਸੀ ਜਾਂ ਜੰਮੂ ਕਸ਼ਮੀਰ ਦੇ ਖੇਤਾਂ ਦੇ ਵਿੱਚ, ਉਹ ਸਾਰਾ ਪਾਕਿਸਤਾਨ ਜਾ ਰਿਹਾ ਸੀ ਔਰ ਉਹ ਖੁਸ਼ ਸੀ ਕਿ ਅਸੀਂ ਲੜਦੇ ਰਹੀਏ ਆਪਸ 'ਚ, ਉਹਨਾਂ ਦਾ ਫਾਇਦਾ ਹੀ ਹੁੰਦਾ ਸੀ ਇਹ ਪਾਣੀ ਦੇ ਨਾਲ। ਤੇ ਅੱਜ ਇਹ ਸ਼ੁਰੂਆਤ ਹੋ ਗਈ ਔਰ ਤਿੰਨ ਸਾਲਾਂ ਦੇ ਵਿੱਚ ਇਸ ਨੇ ਬਿਲਕੁਲ ਮੁਕੰਮਲ ਹੋ ਕੇ ਚਾਲੂ ਹੋ ਜਾਣਾ ਹੈ ਔਰ ਸਾਡੇ ਪੰਜਾਬ ਦੇ ਪਾਣੀ ਆਪਣੇ ਖੇਤਾਂ 'ਚ ਵੀ ਜਾਊ ਔਰ ਬਿਜਲੀ ਦੋ ਸੌ ਛੇ ਮੈਗਾਵਾਟ ਦੀ ਇੱਥੋਂ ਪੈਦਾਵਾਰ ਇੱਥੋਂ ਹੋਣੀ ਹੈ, ਜਿਹੜੀ ਸਾਨੂੰ ਲੋੜ ਹੈ ਇਸ ਗੱਲ ਦੀ। ਅੱਜ ਕਦੇ-ਕਦੇ ਲੋਕ ਭੁੱਲ ਜਾਂਦੇ ਨੇ ਕਿ ਕਿੰਨੀ ਸਾਡੇ ਸੇਵਾ ਹੈ ਸਾਡੀ ਪ੍ਰਤੀ ਪੰਜਾਬ ਦੀ ਔਰ ਕੀ ਸਾਡੀ ਔਕੜਾਂ ਨੇ। ਇੱਕ ਤਾਂ ਅਸੀਂ ਬਾਰਡਰ ਤੇ ਬੈਠੇ ਹਾਂ, ਪੰਜ ਸੌ ਸੱਠ ਕਿਲੋਮੀਟਰ ਦਾ ਬਾਰਡਰ ਹੈ pathankot ਤੋਂ ਲੈ ਕੇ ਨੀਚੇ ਫਾਜ਼ਿਲਕਾ ਤੱਕ, ਔਰ ਇਹ ਛੋਟਾ ਜਿਹਾ ਸੂਬਾ ਜਿਹੜਾ ਸਾਡਾ ਦੋ ਫੀਸਦੀ ਧਰਤੀ ਹੈ ਸੂਬੇ ਇਸ ਦੇਸ਼ ਦੀ ਔਰ ਕੋਈ ਡੇਢ ਫੀਸਦੀ ਸਾਡੇ ਲੋਕ ਨੇ, ਇਹ ਆਪਣੀ ਹਿੰਮਤ ਨਾਲ, ਮਿਹਨਤ ਨਾਲ ਇਹਨਾਂ ਨੇ ਆਪਣੇ ਦੇਸ਼ ਨੂੰ ਅੰਨ ਖਵਾਇਆ। ਇੱਕ ਤੁਹਾਨੂੰ ਸ਼ਾਇਦ ਕਈਆਂ ਨੂੰ ਯਾਦ ਹੋਊ, ਕਈਆਂ ਨੂੰ ਨਹੀਂ ਪਤਾ, ਇੱਕ ਸਮੇਂ ਸੀ ਜਦੋਂ ਅਸੀਂ ਝੋਲੀ ਅੱਡ ਕੇ ਅਮਰੀਕਾ ਤੋਂ ਕਣਕ ਲੈਂਦੇ ਸੀ। ਇੱਕ ਅਗਰੀਮੈਂਟ ਸੀ, ਪੀ ਐਲ ਚਾਰ ਸੌ ਅੱਸੀ ਕਹਿੰਦੇ ਸੀ ਉਹਨੂੰ, ਉਹਨਾਂ ਦੇ ਨਾਲ ਸਮਝੌਤਾ ਸੀ। ਉਹ ਸਾਥੋਂ ਸਾਨੂੰ ਕਣਕ ਦਿੰਦੇ ਸੀ ਔਰ ਜਿਹੜਾ ਪੈਸਾ ਇਕੱਠਾ ਹੁੰਦਾ ਸੀ ਉਰੇ, ਉਹ ਆਪਣੇ ਸਿਆਸੀ ਤੌਰ ਤੇ ਉਰੇ ਵਰਤਦੇ ਸੀ। ਕਿਸੇ ਇਸ ਪਾਰਟੀ ਨੂੰ ਕਰਤਾ, ਕਿਸੇ ਉਸ ਪਾਰਟੀ ਨੂੰ ਕਰਤਾ, ਕੋਈ ਛੋਟੀ ਜਿਹੀ ਪ੍ਰੋਜੈਕਟ ਲਾਤੀ, ਇਹੋ ਜਿਹੀ ਕੰਮਾਂ ਇੱਥੇ ਕਰਦੇ ਸੀ। ਫਿਰ ਸਾਡੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਨੇ ਡਾਕਟਰ ਬੋਰਲੌਗ ਸੇ, ਡਾਕਟਰ ਖੇਮ ਸਿੰਘ ਗਿੱਲ ਸੇ, ਜਿਨ੍ਹਾਂ ਨੇ ਕਣਕ ਤੇ ਕੰਮ ਕੀਤਾ ਔਰ ਕਣਕ ਦੀ ਪਹਿਲਾਂ ਬਹੁਤ ਉੱਚੀ ਉੱਚੀ ਕਣਕ ਹੁੰਦੀ ਸੀ, ਇੰਨੀ ਛੇ ਛੇ ਸੱਤ ਸੱਤ ਫੁੱਟ ਤੱਕ, ਔਰ ਇਹ ਨਵੀਂ ਕਣਕ ਬਣਾਈ ਜਿਹੜੀ ਹੁਣ ਅਸੀਂ ਅੱਜ ਆਪਣੇ ਖੇਤਾਂ ਦੇ ਵਿੱਚ ਲਾਈ ਬੈਠੇ ਹਾਂ। ਝੋਨਾ ਫਿਲੀਪੀਨਸ ਤੋਂ ਆਇਆ, ਲਾਈ ਬੈਠੇ ਹਾਂ। ਹਿੰਮਤ ਕਿਹਦੀ? ਸਾਡੇ ਇਹ ਦੋ ਫੀਸਦ ਧਰਤੀ ਦੀ। ਔਰ ਹਿੰਦੁਸਤਾਨ ਦੇ ਇਹ ਪੀ ਐਲ ਚਾਰ ਸੌ ਅੱਸੀ ਰੱਦ ਹੋ ਗਿਆ ਔਰ ਹਿੰਦੁਸਤਾਨ ਦੇ ਜਿਹੜੇ ਗੋਦਾਮ ਸੇ ਜਾਂ ਸੂਬੇ ਸੇ ਜਾਂ ਜਿੱਥੇ ਲੋਕ ਭੁੱਖੇ ਮਰ ਰਹੇ ਸੀ, ਪੰਜਾਬ ਦੀ ਕਣਕ ਔਰ ਪੰਜਾਬ ਦਾ ਝੋਨਾ ਖਾਣ ਲੱਗ ਗਏ। ਇਸ ਸਾਡੀ ਹਿੰਮਤ ਸੀ ਉੱਥੇ। ਲੇਕਿਨ ਮੁਸੀਬਤਾਂ ਸਾਡੀਆਂ ਵੀ ਸੀਆਂ, ਇੱਕ ਪਾਸੇ ਪਾਕਿਸਤਾਨ, ਔਰ ਇਹ ਵੀ ਨਹੀਂ ਕਿ ਸਿਰਫ ਅੰਨ, ਇਹ ਸਾਡੇ ਪੰਜਾਬ ਦਾ ਖੂਨ ਸਭ ਤੋਂ ਜ਼ਿਆਦਾ ਡੁੱਲਿਆ ਹੈ ਆਪਣੀ ਰੱਖਿਆ ਕਰਾਉਣ ਦੀ, ਆਪਣੇ ਮੁਲਕ ਦੀ ਕਰਾਉਣ ਦੀ। ਅੱਜ ਸਾਡੇ ਗਵਰਨੈਂਸ ਗਾਰਡੀਅਨਸ ਆਫ ਗਵਰਨੈਂਸ ਬੈਠੇ ਨੇ, ਜੀਓ ਜੀ, ਇਹਨਾਂ ਨੂੰ ਪਤਾ ਹੈ ਸਾਰਿਆਂ ਨੂੰ, ਮੇਰੇ ਸਾਥੀ ਨੇ, ਔਰ ਇਹਨਾਂ ਦੀ ਜਿਹੜੀ ਜਨਰਲ ਸ਼ੇਰਗਿੱਲ ਸਾਹਿਬ ਲੱਗੇ ਹੋਏ ਨੇ, ਉਹ ਮੇਰੇ ਨਾਲ ਹੀ ਖੜਕਵਾਸਲਾ ਰਹੇ ਐਨ ਡੀ ਏ 'ਚ, I M A ਰਹੇ, ਫਿਰ ਉਹ ਰਸਾਲੇ ਚਲੇ ਗਏ ਤੇ ਮੈਂ ਇਨਫੈਂਟਰੀ ਚਲਾ ਗਿਆ, ਬਸ ਇੰਨਾ ਹੀ ਫਰਕ ਸੀ। ਬੜੇ ਸੱਠ ਸਾਲ ਤੋਂ ਅਸੀਂ ਇਕੱਠੇ ਰਹੇ ਔਰ ਉਹਨਾਂ ਨੇ ਪੂਰੇ ਪੰਜਾਬ 'ਚ ਕੀਤਾ। ਇਹਦਾ ਇਹਦਾ ਮਤਲਬ ਕਿ ਇਹ ਵੀ ਮੈਂ ਦੱਸੂਗਾ ਤੁਹਾਨੂੰ ਇਹਨਾਂ ਨੇ ਕੀ ਕੁਝ ਪ੍ਰਾਪਤੀਆਂ ਕੀਤੀਆਂ ਨੇ ਜੀਓ ਜੀ ਨੇ। ਲੇਕਿਨ ਜਿਹੜੀ ਸੇਵਾ ਕੀਤੀ, ਜੋ ਕੁਰਬਾਨੀਆਂ ਦਿੱਤੀਆਂ, ਕੋਈ ਸੂਬਾ ਨਹੀਂ ਜਿੰਨੇ ਪੰਜਾਬੀਆਂ ਨੇ ਦਿੱਤੀਆਂ। ਇੱਥੇ ਸਾਡੀ ਸਿੱਖ ਰੈਜੀਮੈਂਟ ਸਾਡੀ, ਸਿੱਖ ਲਾਈਟ ਇਨਫੈਂਟਰੀ ਸਾਡੀ, ਪੰਜਾਬ ਰੈਜੀਮੈਂਟ ਸਾਡੀ, ਡੋਗਰਾ ਰੈਜੀਮੈਂਟ ਸਾਡੀ, ਤੋਪਖਾਨਾ ਭਰਿਆ ਹੋਇਆ ਸਿੱਖ ਪੰਜਾਬੀਆਂ ਨਾਲ, ਤੁਹਾਡਾ ਰਸਾਲਾ ਭਰਿਆ ਹੋਇਆ ਪੰਜਾਬੀਆਂ ਨਾਲ, ਤੁਹਾਡੇ ਹਰ ਚੀਜ਼, ਹਰ ਵੀ ਜਿਹੜੀ ਜਿਹੜੀ ਫੌਜ ਦੇ ਵਿੱਚ ਕੋਈ ਵੀ ਮਹਿਕਮਾ ਹੋਏ, ਕੋਈ ਵੀ ਕਿਸਮ ਦੀ ਡਿਪਾਰਟਮੈਂਟ ਹੋਏ, ਉਹਦੇ ਵਿੱਚ ਸਾਡੇ ਇੱਥੇ ਪੰਜਾਬੀ ਨੇ ਉੱਥੇ ਵਾਸਤੇ, ਔਰ ਜ਼ਿਆਦਾ ਇਹ ਖੂਨ ਆਪਣਾ ਡੁੱਲਦਾ ਇਹਨਾਂ ਦਾ।
ਤੋ ਇਹ ਗੱਲਾਂ ਆਪਾਂ ਭੁੱਲ ਨਹੀਂ ਸਕਦੇ ਕਿ ਪੰਜਾਬ ਦੀ ਹਿੰਦੁਸਤਾਨ ਪ੍ਰਤੀ ਕਿੰਨੀ ਇੱਥੇ ਸਾਡੀ ਸੇਵਾ ਹੋਈ ਹੈ ਔਰ ਅੱਜ ਪੰਜਾਬ ਨੂੰ ਰਕਸ਼ ਸੁਰੱਖਿਅਤ ਰੱਖਣ ਵਾਸਤੇ ਵੀ ਔਰ ਪੰਜਾਬ ਨੂੰ ਅੰਨ ਦੇਣ ਵਾਸਤੇ ਵੀ ਅਸੀਂ, ਲੇਕਿਨ ਮੁਸੀਬਤਾਂ ਹੁਣ ਅਸੀਂ ਪਾਣੀ ਦੀ ਗੱਲ ਕਰ ਰਹੇ ਹਾਂ, ਪਥੇਮ ਡੈਮ ਕਰ ਰਹੇ ਹਾਂ ਉਰੇ। ਆ ਪਾਣੀ ਦਾ ਇੱਥੇ ਨੀਚੇ ਪੰਜ ਹਜ਼ਾਰ ਹੈਕਟਰ ਨਿਚਲੇ ਪਾਸੇ ਉੱਥੇ ਪਾਣੀ ਜਾਊਗਾ ਯੂਬੀਡੀਸੀ ਦੇ ਰਾਹੀਂ ਆਪਣੇ ਖੇਤਾਂ ਦੇ ਵਿੱਚ। ਇੱਕ ਹਾਲਾਤ ਇਹ ਬਣ ਰਹੇ ਨੇ ਹੁਣ ਜਿਹਦੇ ਨਾਲ ਸਾਡਾ ਨੁਕਸਾਨ ਪੰਜਾਬ ਦਾ ਹੋ ਸਕਦਾ ਹੈ। ਪਹਿਲੀ ਗੱਲ ਤਾਂ ਜਿਹੜੇ ਸਾਡੀ ਬਰਫਾਂ ਨੇ ਪਿਘਲ ਗਈਆਂ, ਇਹਨੂੰ ਗ੍ਰੀਨ ਹਾਊਸ ਇਫੈਕਟ ਕਹਿੰਦੇ ਨੇ, ਔਰ ਬਰਫਾਂ ਜਿਹੜੀਆਂ ਨਵੀਆਂ ਪੈਣੀਆਂ ਚਾਹੀਦੀਆਂ ਸੀ, ਐਤਕੀ ਜਰਾ ਕੋਈ ਸਾਲ ਠੀਕ ਰਿਹਾ, ਚਾਰ ਪੰਜ ਸਾਲਾਂ ਤੋਂ ਬਰਫਾਂ ਹੀ ਨਹੀਂ ਪਈਆਂ। ਤੇ ਤੁਸੀਂ ਇੱਕ ਮਨਾਲੀ ਦੇ ਵਿੱਚ ਹੈ, ਇੱਕ ਮੋਹਾਲੀ ਦੇ ਆਪਣੇ ਆਪਣੇ ਮੋਹਾਲੀ ਪੰਜਾਬ ਚੰਡੀਗੜ੍ਹ ਦੇ ਕੋਲ ਹੈ, ਇਹਨਾਂ ਦੇ ਦਫ਼ਤਰ ਨੇ ਸਾਸੇ ਆਰਗੇਨਾਈਜੇਸ਼ਨ ਹੈ, ਸਨੋ ਔਰ ਐਵਲਾਂਚ ਸਟੱਡੀ ਐਸਟੈਬਲਿਸ਼ਮੈਂਟ, ਉੱਥੇ ਦੇਖ ਕੇ ਆਓ। ਸੱਠ ਸਾਲ ਪਹਿਲਾਂ ਜਿਹੜੇ ਗਲੇਸ਼ੀਅਰ ਸੇ ਵੱਡੇ ਵੱਡੇ, ਉਹ ਹੁਣ ਹਰ ਸਾਲ ਦੀ ਉਹਨਾਂ ਨੇ ਤਸਵੀਰ ਲਾਈ ਹੈ, ਉਹ ਗਲੇਸ਼ੀਅਰ ਦਾ ਇੱਕੋ ਹੀ ਜਗ੍ਹਾ ਤੋਂ ਲਿੱਤੀ ਹੈ ਔਰ ਹੁਣ ਉੱਥੇ ਕੁਛ ਨਹੀਂ ਬਰਫ਼, ਉੱਥੇ ਸਾਰਾ ਪੱਥਰ ਹੀ ਪੱਥਰ ਹੈ ਉੱਥੇ ਰਹਿੰਦੇ। ਇਹ ਹਾਲਾਤ ਸਾਡੇ ਬਣ ਰਹੇ ਨੇ ਕਿ ਜਿਹੜੇ ਸਾਡੇ ਨਦੀਆਂ ਦਾ ਪਾਣੀ ਸਤਾਰਾਂ ਐਮ ਐਫ ਪਾਣੀ ਕਹਿੰਦੇ ਸੀ, ਹੁਣ ਤੇਰਾਂ ਐਮ ਐਫ ਤੇ ਆ ਗਿਆ ਔਰ ਸਾਡਾ ਪਾਣੀ ਹੁਣ ਪਾਕਿਸਤਾਨ ਜਾ ਰਿਹਾ। ਤੋ ਇੱਕ ਖੁਸ਼ੀ ਦੀ ਗੱਲ ਹੈ ਅੱਜ ਕਿ ਸਾਡਾ ਇਹ ਡੈਮ ਬਣ ਜੂ ਔਰ ਸਾਡਾ ਇਹ ਜਿਹੜੇ ਪੰਜਾਬ ਦੇ ਯੂਬੀਡੀਸੀ ਦੇ ਰਾਹੀਂ ਅਸੀਂ ਆਪਣੇ ਖੇਤਾਂ ਦੇ ਵਿੱਚ ਤਾਂ ਪਹੁੰਚਾਈਏ, ਉਹਨਾਂ ਨੂੰ ਕਿਉਂ ਦੇਈ ਜਾਈਏ? ਉਹ ਤਾਂ ਰੋਜ਼ ਹੀ ਸਾਡੇ ਕਿਸੇ ਨਾ ਕਿਸੇ ਫੌਜੀ ਨੂੰ ਠੋਕੀ ਜਾਂਦੇ ਨੇ ਉੱਥੇ ਬਾਰਡਰ ਦੇ ਉੱਪਰ। ਮੈਂ ਤਾਂ ਕਿਹਾ ਇਹਨਾਂ ਦਾ ਇੱਕੋ ਹੀ ਤਰੀਕਾ ਹੈ, ਅਗਰ ਉਹ ਇੱਕ ਸਾਡਾ ਮਾਰਦੇ ਨੇ, ਦਸ ਉਹਨਾਂ ਦੇ ਠੋਕੋ, ਹੋਰ ਕੋਈ ਤਰੀਕਾ ਨਹੀਂ ਹੈ। ਅਗਰ ਇਹੀ ਸਮਝਣਗੇ ਇਸ ਗੱਲ, ਇਹ ਬੋਲੀ। ਇਹ ਕਿਆ ਮਤਲਬ ਹੈ? ਤੁਸੀਂ ਅਖਨੂਰ ਦੇ ਵਿੱਚ ਜਾ ਕੇ ਰੋਜ਼ ਹੀ ਸ਼ੈਲਿੰਗ ਕਰਦੇ ਨੇ, ਰੋਜ਼ ਹੀ ਸਾਡੇ ਬੰਦੇ ਸਿਵਿਲੀਅਨ ਮਰਦੇ ਨੇ। ਆ ਜਿਹੜੇ ਇਕਤਾਲੀ ਬੰਦੇ ਲੜਕੇ ਸਾਡੇ ਪੁਲਵਾਮਾ ਮਰੇ ਨੇ, ਕਿਸ ਵਾਸਤੇ ਮਰੇ ਨੇ? ਤਿੰਨ ਵਜੇ ਜੰਮੂ ਤੋਂ ਚੱਲੇ, ਤਿੰਨ ਵਜੇ ਰਾਤ ਨੂੰ, ਸਵੇਰ ਦੇ ਵੇਲੇ ਤਿੰਨ ਵਜੇ ਔਰ ਤਿੰਨ ਵਜੇ ਦੁਪਹਿਰ ਨੂੰ ਉੱਥੇ ਪੁਲਵਾਮਾ ਪਿਆ, ਕੋਈ ਬੱਸ 'ਚ ਸੁੱਤਾ ਪਿਆ ਹੋਣਾ, ਕੋਈ ਬੈਠਾ ਹੋਣਾ, ਕੋਈ ਖੇਡਦੇ ਹੋਣੇ ਨੇ, ਕੋਈ ਗੱਲਾਂ ਬਾਤਾਂ ਕਰਦੇ ਹੋਣੇ, ਤੁਸੀਂ ਉਹਨਾਂ ਦੇ ਬੱਸ ਉਡਾ ਦਿਓ। ਇਸ ਕਿਸਮ ਦੀ ਗੱਲਾਂ ਨਹੀਂ ਚੱਲ ਸਕਦੀਆਂ ਔਰ ਇਸ ਵਾਸਤੇ ਪੰਜਾਬ ਨੂੰ ਤਕੜਾ ਰਹਿਣਾ ਬੜਾ ਜ਼ਰੂਰੀ ਹੈ। ਤੋ ਇਹ ਪਾਣੀ ਦੀ ਜਿਹੜੀ ਗੱਲਾਂ ਨੇ, ਆਪਾਂ ਨੂੰ ਹੁਣ ਪਾਣੀ ਦਾ ਗੰਭੀਰਤਾ ਨਾਲ ਸੋਚਣਾ ਪਊ, ਕਿਉਂਕਿ ਇਹ ਇਸ ਵੇਲੇ ਜੋ ਹੋ ਰਿਹਾ ਹਾਲ, ਨਦੀਆਂ ਦਾ ਪਾਣੀ ਘਟ ਰਿਹਾ ਸਾਡਾ ਔਰ ਦੂਜੇ ਪਾਸੇ ਉਹਦੇ ਬਜਾਏ ਅਸੀਂ ਧਰਤੀ ਦਾ ਪਾਣੀ ਕੱਢ ਰਹੇ ਹਾਂ। ਇਸ ਵੇਲੇ ਦੋ ਤਿਹਾਈ ਪੰਜਾਬ ਦੇ ਵਿੱਚ ਨਵਾਂ ਟਿਊਬ ਹੀ ਨਹੀਂ ਲੱਗ ਸਕਦਾ, ਇਹਨੂੰ ਡਾਰਕ ਏਰੀਆ ਕਹਿੰਦੇ ਨੇ। ਅਗਰ ਕਿਤੇ ਲੱਗਦਾ ਹੁਣ ਜਿੱਥੇ ਤੁਸੀਂ ਲਾ ਸਕਦੇ ਹੋ, ਉੱਥੇ ਵੀ ਪਾਣੀ ਥੱਲੇ ਹੋਰ ਚਲਾ ਗਿਆ, ਤਿੰਨ ਸੌ ਫੁੱਟ, ਚਾਰ ਸੌ ਫੁੱਟ, ਪੰਜ ਸੌ ਫੁੱਟ। ਸਤਾਰਾਂ ਲੱਖ ਪਰਿਵਾਰ ਨੇ ਮੇਰੇ ਇੱਥੇ ਜਿਹੜੇ ਕਰਜ਼ੇ ਦੇ ਨਾਲ ਦੱਬੇ ਹੋਏ ਨੇ ਕਿਸਾਨ, ਚੌਵੀ ਲੱਖ ਸਾਡੇ ਪੂਰੇ ਕਿਸਾਨ ਨੇ, ਲੇਕਿਨ ਸਤਾਰਾਂ ਲੱਖ ਇਹ, ਉਹਦੇ ਵਿੱਚੋਂ ਦਸ ਲੱਖ ਪੱਚੀ ਹਜ਼ਾਰ ਕਿਸਾਨਾਂ ਪਰਿਵਾਰ ਇਹੋ ਜਿਹੇ ਨੇ ਜੋ ਪੰਜ ਕਿੱਲੇ ਤੋਂ ਘੱਟ ਨੇ, ਛੋਟੇ। ਹੁਣ ਤੁਸੀਂ ਦੱਸੋ, ਜਦੋਂ ਟਿਊਬਵੈਲ ਚਲਾ ਜਾਊਗਾ ਸੱਤ ਸੌ ਫੁੱਟ ਤੇ, ਤੇ ਉਹਨੂੰ ਵੀਹ ਹਾਰਸ ਪਾਵਰ ਦੀ ਮੋਟਰ ਲਾਊਗੀ, ਲਾ ਲੂਗਾ? ਉੱਥੋਂ ਪਾਣੀ ਨਾ ਹੋਏ, ਨਦੀ ਦਾ ਪਾਣੀ ਨਾ ਹੋਏ, ਫਿਰ ਕਰੂਗਾ ਕੀ ਕਿਸਾਨ ਸਾਡਾ? ਇਸ ਕਰਕੇ ਇਹ ਜ਼ਰੂਰੀ ਹੈ ਕਿ ਆਪਾਂ ਆਪਣੀ ਪੰਜਾਬ ਦੀ ਪਾਣੀ ਦਾ ਦੀ ਬਚਤ ਕਰੀਏ। ਮੁਫਤ ਦਾ ਪਾਣੀ ਮਿਲ ਰਿਹਾ ਕਿਸਾਨਾਂ ਨੂੰ, ਅਸੀਂ ਦੇ ਰਹੇ ਹਾਂ, ਲੇਕਿਨ ਜ਼ਿੰਮੇਵਾਰੀ ਤੁਹਾਡੀ ਵੀ ਬਣਦੀ ਹੈ, ਜਿੰਨਾ ਇਸਤੇਮਾਲ ਕਰਨਾ ਕਰੋ, ਬਾਕੀ ਤੁਸੀਂ ਟੂਟੀਆਂ ਖੁੱਲੀਆਂ ਨਾ ਛੱਡ ਦਿਆ ਕਰਨਾ, ਬੰਦ ਰੱਖੋ, ਕਿਉਂਕਿ ਅੱਜ ਤਾਂ ਅਸੀਂ ਬੈਠੇ ਹਾਂ ਉਰੇ, ਪਰ ਆਉਣ ਵਾਲੀ ਪੀੜ੍ਹੀਆਂ ਦਾ ਕੀ ਛੱਡ ਕੇ ਜਾਵਾਂਗੇ ਅਸੀਂ? ਜੋ ਹਾਲਾਤ ਬਣ ਰਹੇ ਨੇ ਅੱਛੇ ਨਹੀਂ ਬਣ ਰਹੇ, ਪੂਰੇ ਹਿੰਦੁਸਤਾਨ 'ਚ ਅੱਛੇ ਨਹੀਂ ਬਣ ਰਹੇ, ਲੇਕਿਨ ਮੈਨੂੰ ਤਾਂ ਪੰਜਾਬ ਦਾ ਫਿਕਰ ਜ਼ਿਆਦਾ ਹੈ, ਕਿਉਂਕਿ ਮੈਂ ਇੱਥੇ ਪੰਜਾਬੀ ਹਾਂ, ਮੇਰਾ ਹੈ, ਮੇਰੇ ਬੱਚਿਆਂ ਨੇ ਰਹਿਣਾ ਉਰੇ, ਤੁਹਾਡੇ ਬੱਚਿਆਂ ਨੇ ਰਹਿਣਾ ਉਰੇ। ਅਸੀਂ ਉਹਨਾਂ ਵਾਸਤੇ ਇੱਕ ਮਜ਼ਬੂਤ ਪੰਜਾਬ ਛੱਡ ਤੇ ਆਰਥਿਕ ਤੌਰ ਤੇ ਮਜ਼ਬੂਤ ਔਰ ਜ਼ਿਆਦਾ ਕਿਸਾਨੀ ਸਾਡੀ ਹੈ, ਤਾਂ ਉਹ ਕਿਸਾਨੀ ਨੂੰ ਆਪਾਂ ਨੂੰ ਮਜ਼ਬੂਤ ਕਰਨਾ ਚਾਹੀਦਾ। ਅਸੀਂ ਹੁਣ ਕਰ ਕੋਸ਼ਿਸ਼ ਕਰ ਰਹੇ ਹਾਂ, ਜਿਹੜੇ ਕਿਸਾਨੀ ਇਸ ਵੇਲੇ ਫਸੀ ਹੋਈ ਹੈ, ਇਹ ਬੈਂਕਾਂ ਦੇ ਲੋਨ ਵਗੈਰਾ ਕਰਨੇ, ਇਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਢੇ ਨੌ ਹਜ਼ਾਰ ਕਰੋੜ ਰੁਪਈਏ ਦੇ ਅਸੀਂ ਰੱਖਿਆ ਇਹਨਾਂ ਵਾਸਤੇ, ਛੇ ਹਜ਼ਾਰ ਕਰੋੜ ਅਸੀਂ ਦੇ ਚੁੱਕੇ ਹਾਂ। ਔਰ ਉਹ ਚੌਥੀ ਸਕੀਮ ਮੈਂ ਕੱਲ੍ਹ ਸ਼ੁਰੂ ਕਰਵਾਈ ਸੀ, ਰਾਹੁਲ ਜੀ ਨੇ ਕੀਤੀ ਸੀ ਉੱਥੇ ਮੋਗੇ ਦੇ ਵਿੱਚ, ਔਰ ਅਸੀਂ ਫੇਰ ਪੰਜ ਕਿੱਲੇ ਤੱਕ ਅਸੀਂ ਪੂਰਾ ਕਰ ਦਾਂਗੇ, ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਹੋਰਾਂ ਨੂੰ ਲਵਾਂਗੇ, ਤਾਂ ਕਿ ਜਿਹੜੇ ਸਵਾ ਦਸ ਲੱਖ ਲੋਕ ਨੇ ਉਹਨਾਂ ਸਾਢੇ ਨੌ ਹਜ਼ਾਰ ਰੁਪਏ ਲਾ ਕੇ ਅਸੀਂ ਇਹਨੂੰ ਪੂਰਾ ਕਰ ਸਕੀਏ। ਇਹ ਤਾਂ ਸਿਰਫ ਮਦਦ ਹੈ, ਇਹ ਨਹੀਂ ਕਿ ਕਿਸੇ ਦੇ ਕੋਲ ਕੋਈ ਛੇ ਲੱਖ ਦਾ ਕਰਜ਼ਾ ਹੈ ਔਰ ਉਹ ਦੋ ਲੱਖ ਨਾਲ ਮੁੱਕ ਜੂਗਾ, ਲੇਕਿਨ ਥੋੜੀ ਰਾਹਤ ਮਿਲ ਜੂਗੀ। ਫੇਰ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਹ ਤੇ ਦੇਖੀਏ ਕਿ ਹੋਰ ਖੇਤੀਬਾੜੀ ਅਸੀਂ ਕੀ ਤਬਦੀਲੀ ਲਿਆ ਸਕਦੇ ਹਾਂ, ਅਸੀਂ ਕਣਕ ਤੋਂ ਕੱਢ ਕੇ ਕੀ ਲਾ ਸਕਦੇ ਹਾਂ, ਝੋਨੇ ਨੂੰ ਕੱਢ ਤੋਂ ਕੀ ਲਾ ਸਕਦੇ ਹਾਂ, ਜਿਹਦੀ ਆਮਦਨ ਸਾਡੇ ਕਿਸਾਨੀ ਦੀ ਵੱਧ ਸਕੇ। ਉਹ ਸਾਡਾ ਕੰਮ ਹੈ, ਸਾਡੀ ਯੂਨੀਵਰਸਿਟੀ ਦਾ ਕੰਮ ਹੈ, ਔਰ ਉਹਦੇ ਤੇ ਅਸੀਂ ਲੱਗੇ ਹੋਏ ਹਾਂ। ਲੇਕਿਨ ਅੰਤ ਵਿੱਚ ਉਹੀ ਗੱਲ ਬਣਦੀ ਹੈ, ਪਾਣੀ। ਤਾਂ ਇਹ ਪਾਣੀ ਦਾ ਮਸਲਾ ਜਿਹੜਾ ਹੈ, ਇਹ ਆਪਾਂ ਨੂੰ ਆਪਣੇ ਮਨ ਦੇ ਸਾਹਮਣੇ ਰੱਖਣਾ ਚਾਹੀਦਾ। ਤੁਸੀਂ ਗੱਲਾਂ ਬੜੀਆਂ ਕਹੀਆਂ ਨੇ ਅੱਜ ਮੈਨੂੰ ਕੀਤੀਆਂ ਨੇ, ਪਰ ਇੱਕ ਗੱਲ ਉਸ ਤੋਂ ਕਰਨ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਮੈਂ ਜੀਓ ਜੀ ਦੀ ਗੱਲ ਕਰ ਰਿਹਾ ਸੀ ਕਿ ਕਿਉਂ ਜੀਓ ਜੀ ਅਸੀਂ ਬਣਾਈ। ਰਾਜੀਵ ਜੀ ਜਦੋਂ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਇੱਕ ਵਾਰ ਕਿਹਾ ਸੀ ਕਿ ਕਸ਼ਮੀਰ 'ਚ ਜਿਹੜਾ ਇੱਕ ਰੁਪਈਆ ਅਸੀਂ ਭੇਜਦੇ ਹਾਂ, ਸਿਰਫ ਚਾਰ ਪੈਸੇ ਲੱਗਦੇ ਨੇ ਧਰਤੀ ਤੇ, ਛਿਆਨਵੇਂ ਪੈਸੇ ਲੋਕ ਛਕੀ ਜਾਂਦੇ ਨੇ ਉਹਦੇ 'ਚ।
ਔਰ ਇਹੀ ਸਾਡੇ ਇੱਥੇ ਪੰਜਾਬ ਦੇ ਵਿੱਚ ਹੋ ਰਿਹਾ ਸੀ। ਹੁਣ ਜਦੋਂ ਅਸੀਂ ਪੰਜਾਬ ਨੂੰ ਛੱਡ ਕੇ ਗਏ ਦੋ ਹਜ਼ਾਰ ਸੱਤ ਵਿੱਚ, ਤਰਤਾਲੀ ਹਜ਼ਾਰ ਕਰੋੜ ਦਾ ਸਾਡਾ ਕਰਜ਼ਾ ਸੀਗਾ ਸੂਬੇ ਦੇ ਉੱਪਰ। ਜਦ ਅਸੀਂ ਸਾਂਭਿਆ ਦਸ ਦਸ ਸਾਲ ਬਾਅਦ ਦੋ ਲੱਖ ਦਸ ਹਜ਼ਾਰ ਕਰੋੜ ਦਾ ਕਰਜ਼ਾ, ਉਹ ਗਿਆ ਕਿੱਥੇ? ਕੋਈ ਡੈਮ ਬਣਾਇਆ ਤੁਸੀਂ? ਕੋਈ ਸੜਕਾਂ ਬਣਾਈਆਂ ਤੁਸੀਂ? ਮੰਡੀ ਬੋਰਡ ਦੀ ਜਿਹੜੀ ਸੜਕਾਂ ਸੀਆਂ, ਆ ਲਿੰਕ ਰੋਡ ਆ, ਹਰ ਛੇ ਸਾਲ ਤੋਂ ਬਾਅਦ ਉਹਨਾਂ ਦੀ ਮੁਰੰਮਤ ਹੋਣੀ ਚਾਹੀਦੀ ਸੀ। ਅਸੀਂ ਦੋ ਹਜ਼ਾਰ ਛੇ ਚ ਕਰਕੇ ਗਏ ਸੀ, ਅੱਜ ਤੱਕ ਹੁਣ ਨਹੀਂ ਹੋਈ। ਅੱਜ ਇਸ ਸਾਲ, ਆ ਜਿਹੜਾ ਸਾਲ ਹੁਣ ਗੁਜ਼ਰਿਆ, ਉਹਦੇ ਵਿੱਚ ਅਸੀਂ ਬੱਤੀ ਹਜ਼ਾਰ ਕਿਲੋਮੀਟਰ ਸੜਕ ਬਣਾਈ ਹੈ ਔਰ ਉਹਦੇ ਵਿੱਚ ਤਿੰਨ ਹਜ਼ਾਰ ਕਰੋੜ ਰੁਪਇਆ ਮੰਡੀ ਬੋਰਡ ਨੇ ਲਾਇਆ ਉਹਦੇ 'ਚ। ਉਹ ਤੁਹਾਡੇ ਤੁਹਾਡਾ ਪੈਸਾ ਹੈ, ਜੋ ਜੋ ਤੁਸੀਂ ਮੰਡੀ ਦੇ ਵਿੱਚ ਲਿਆਉਂਦੇ ਹੋ ਆਪਣਾ, ਉਹਦਾ ਹਿੱਸਾ ਇੱਕ ਦੋ ਫੀਸਦੀ ਜਾਂਦਾ ਮੰਡੀ ਬੋਰਡ ਨੂੰ ਇਸੇ ਕੰਮ ਵਾਸਤੇ, ਲਿੰਕ ਰੋਡਾਂ ਵਾਸਤੇ, ਮੰਡੀਆਂ ਨੂੰ ਠੀਕ ਕਰਨੀਆਂ, ਇਹ ਜਿਹਾ ਕੰਮ ਜੋ ਖੇਤੀਬਾੜੀ ਦੇ ਨਾਲ ਸੰਬੰਧਿਤ ਹੈ ਉਹਦੇ ਵਾਸਤੇ। ਉਹ ਇਹ ਗੱਲ ਉਹਨਾਂ ਨੇ ਉਹਨੇ ਇਹ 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 ਮੰਡੀ ਬੋਰਡ ਕਰ ਰਹੇ ਸੀ। ਇਸ ਸਾਲ ਤੀਹ ਹਜ਼ਾਰ ਜਿਹੜੇ ਕਿਲੋਮੀਟਰ ਰਹਿੰਦਾ ਟੋਟਲ ਪੰਜਾਬ ਦੇ ਵਿੱਚ ਬਾਹਠ ਹਜ਼ਾਰ ਕਿਲੋਮੀਟਰ ਲਿੰਕ ਰੋਡ ਨੇ, ਬੱਤੀ ਹਜ਼ਾਰ ਕਰਤਾ, ਤੀਹ ਹਜ਼ਾਰ ਇਸ ਸਾਲ ਅਸੀਂ ਹੁਣ ਬਜਟ ਪਾਇਆ ਹੋਇਆ ਔਰ ਹੁਣ ਕਰ ਰਹੇ ਨੇ, ਇਹਨਾਂ ਨੇ ਪੈਸੇ ਪੂਰ ਪ੍ਰਬੰਧ ਕਰ ਲਏ ਉਹਦੇ ਵਾਸਤੇ। ਦੋ ਸਾਲਾਂ 'ਚ ਪੂਰਾ ਸੜਕਾਂ ਦਾ ਜਾਲ ਮੈਂ ਵਿਛਾ ਦੂੰਗਾ ਪੰਜਾਬ ਨਵਾਂ, ਇੱਥੇ ਕੁਛ ਐਸੀ ਗੱਲ ਹੋਣ ਨਹੀਂ ਦੇਣੀ। ਲੇਕਿਨ ਜਦੋਂ ਇਹ ਸੜਕਾਂ ਬਣਦੀਆਂ ਨੇ, ਆ ਜਿਹੜੇ ਪੀ ਡਬਲਯੂ ਡੀ ਦੇ ਬਣਾਉਂਦੇ ਨੇ ਜਾਂ ਜਿਹੜੇ ਮਰਜ਼ੀ ਇਹ ਬਣਾਉਣ, ਇਹ ਠੇਕੇਦਾਰ ਵਗੈਰਾ, ਇਹਨਾਂ ਨੂੰ ਫੜਨ ਵਾਲੇ ਆ ਬੈਠੇ ਨੇ ਮੇਰੇ ਜੀਓ ਜੀ ਇੱਥੇ। ਇਹਨਾਂ ਨੇ ਦੇਖਣਾ ਕਿ ਜਿਹੜਾ ਰੁਪਈਆ ਜਾਵੇ ਸਾਡੇ ਸੜਕਾਂ, ਸਾਡੇ ਪਿੰਡਾਂ, ਸਾਡੇ ਕਿਸੇ ਵੀ ਕੰਮ 'ਚ, ਉਹਦੇ ਕੋਈ ਚੋਰੀ ਨਹੀਂ ਹੋ ਸਕਦੀ। ਔਰ ਇਹ ਸਾਨੂੰ ਦੱਸਦੇ ਨੇ ਕਿ ਇੱਥੇ ਕੀ ਲੱਗ ਰਿਹਾ, ਕਿੱਥੇ ਹੋ ਰਿਹਾ ਔਰ ਕੈਸੇ ਹੋ ਰਿਹਾ। ਔਰ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਸਾਰਿਆਂ ਨੂੰ ਪੁੱਛ ਰਿਹਾ ਸੀ, ਜੋਗਿੰਦਰ ਜੀ ਵੀ ਮੈਨੂੰ ਕਹਿ ਰਹੇ ਸੀ ਕਿ ਇਹਨਾਂ ਦਾ ਕੰਮ ਬਹੁਤ ਵਧੀਆ ਹੋ ਰਿਹਾ, ਬਹੁਤ ਸੋਹਣਾ ਚੱਲ ਰਿਹਾ ਇੱਥੇ। ਤਾਂ ਮੈਂ ਤੁਹਾਨੂੰ ਵਧਾਈ ਦਿੰਦਾ ਮੇਰੇ ਸਾਥੀਓ, ਜਿਹੜਾ ਤੁਸੀਂ ਇਹ ਕੰਮ ਕਰ ਰਹੇ ਹੋ, ਔਰ ਇਹ ਪੰਜਾਬ ਦੀ ਸੇਵਾ ਹੈ ਹਰ ਕਿਸਮ ਦੀ। ਤੁਸੀਂ ਕਿਹਾ ਸੀ, ਹੁਣ ਮੈਂ ਵੀ ਕਿਹਾ ਕਿ ਹੁਣ ਮੰਡੀ ਬੋਰਡ ਦੀ ਰਹਿ ਗਿਆ ਇੱਕ। ਮੈਨੂੰ ਸੁਨੀਲ ਜੀ ਨੇ ਕਿਹਾ ਕਿ ਆਪਣਾ ਸਭ ਤੋਂ ਜਿਹੜਾ ਬਾਹਰਲਾ ਬਲਾਕ ਹੈ ਸਾਡਾ ਧਾਰ ਬਲਾਕ, ਉਹਦੇ ਵਿੱਚ ਆਪਾਂ ਨੂੰ ਸੜਕਾਂ ਦੀ ਲੋੜ ਹੈ। ਤੁਸੀਂ ਸੱਠ ਕਿਲੋਮੀਟਰ ਮੰਗਿਆ, ਸੱਠ ਕਿਲੋ ਮੈਂ ਐਲਾਨ ਕਰਦਾ ਔਰ ਮੈਂ ਮੰਡੀ ਬੋਰਡ ਨੂੰ ਕਹਿ ਦੂੰਗਾ ਕਿ ਤੁਹਾਡੇ ਸੱਠ ਕਿਲੋ ਉੱਥੇ ਬਣਾਓ। ਤੇ ਹੋਰ ਜਿਹੜੀਆਂ ਗੱਲਾਂ ਤੁਸੀਂ ਕਹੀਆਂ ਸੀਆਂ ਕਿ ਇੱਕ ਮੈਡੀਕਲ, ਇੱਕ ਇੱਕ ਲੜਕੀਆਂ ਦਾ ਕਾਲਜ, ਲੜਕੀਆਂ ਦਾ ਕਾਲਜ ਅਸੀਂ ਐਸੇ ਨੇ ਦੱਸਿਆ ਤੁਹਾਨੂੰ ਪ੍ਰਧਾਨ ਜੀ ਨੇ ਕਿ ਦਸ ਸਾਲਾਂ ਦੇ ਵਿੱਚ ਅਕਾਲੀ ਦਲ ਨੇ ਤੇਰਾਂ ਕਾਲਜ ਖੜ੍ਹੇ ਕੀਤੇ ਨੇ ਪੰਜਾਬ ਦੇ ਵਿੱਚ। ਸਾਡੇ ਮੈਨੀਫੈਸਟੋ ਦੇ ਵਿੱਚ ਸੀ ਕਿ ਅਸੀਂ ਆਪਣੇ ਪੰਜ ਸਾਲਾਂ ਦੇ ਵਿੱਚ ਪੰਜਾਹ ਕਾਲਜ ਦੇ ਕੇ ਜਾਵਾਂਗੇ ਔਰ ਇਹ ਦੋ ਸਾਲਾਂ 'ਚ ਅਸੀਂ ਸਤਾਰਾਂ ਖੜ੍ਹੇ ਕਰਤੇ ਨੇ ਔਰ ਰਹਿ ਗਏ ਸਾਡੇ ਤੇਤੀ। ਉਹਦੇ ਵਿੱਚੋਂ ਇੱਕ ਤੁਹਾਡਾ ਮੈਂ ਐਲਾਨ ਕਰਦਾ ਉਰੇ ਵਾਸਤੇ ਕਿ ਤੁਹਾਡਾ ਇੱਥੇ ਲੜਕੀਆਂ ਦਾ ਕਾਲਜ ਉਰੇ ਬਣੂ। ਮੈਡੀਕਲ ਕਾਲਜ pathankot ਇਹ ਅਸੀਂ ਐਲਾਨ ਕਰ ਚੁੱਕੇ ਹਾਂ, ਇਹ ਤੁਹਾਡਾ ਬਣ ਰਿਹਾ ਹੈ। I T I ਤੁਸੀਂ ਚਾਹੁੰਦੇ ਹੋ ਉਰੇ ਟੈਂਡਰ ਦੇ ਵੀ, ਇਹਦਾ ਵੀ ਟੈਂਡਰ ਕਾਲ ਹੋ ਗਿਆ ਔਰ I T I ਤੁਹਾਡੀ ਬਣ ਰਹੀ ਹੈ ਇੱਥੇ। ਔਰ ਬਾਕੀ ਕਿਲੋਮੀਟਰ ਬਸ ਆਹੀ ਮੰਗਿਆ, ਹੋਰ ਤਾਂ ਨਹੀਂ ਕੁਝ ਮੰਗਣਾ ਤੁਸੀਂ?
Sewerage for Sujanpur sewerage के लिए sir.
ਹਾਂ, ਸੁ- ਸੁਜਾਨਪੁਰ ਦੇ ਵਿੱਚ ਸੀਵਰੇਜ ਨਹੀਂ ਹੈ। ਹੁਣ ਇਹ ਦੇਖ ਲਓ, ਆਪਾਂ ਜਿਹੜੇ ਪਿੰਡ ਦੇ ਵਿੱਚ ਜਾਂਦੇ ਹਾਂ ਅਸੀਂ, ਲੋਕ ਸੂਏਜ ਮੰਗਦੇ ਨੇ।
ਸਾਡੇ ਸਾਡੇ ਹਸਪੀਟਲ ਦੇ ਡਾਕਟਰ ਪੂਰੇ ਕਰ ਦਿਓ।
ਹੁਣ ਸੀਵਰੇਜ ਦਾ ਕੰਮ ਇਹ ਨਹੀਂ ਸਿਰਫ ਕਿ ਬਾਹਰੋਂ ਨਾਲੀਆਂ ਬਣਾ ਲਓ, ਉਹ ਥੱਲੇ ਦੀ ਮੰਗਦੇ ਨੇ, ਥੱਲੇ ਦੀ ਚਾਹੁੰਦੇ। ਮੈਂ ਵੀ ਆਪਣਾ ਪਿੰਡ, ਮੇਰਾ ਪਿੰਡ ਬਠਿੰਡੇ ਹੈ ਮਹਾਰਾਜ, ਉਹਦੇ ਵਿੱਚ ਵੀ ਅਸੀਂ ਥੱਲੇ ਤੋਂ ਉਹ ਕੱਢ ਰਹੇ ਹਾਂ ਪਾਈਪਾਂ ਪੂਪਾਂ ਪਾਣੀ ਕੱਢਣ ਵਾਸਤੇ ਗੰਦਾ ਪਾਣੀ ਦੀਆਂ। ਇੱਥੇ ਸੁਜਾਨਪੁਰ ਵਿੱਚ ਕੋਈ ਸੂਏਜ ਹੀ ਨਹੀਂ ਹੈ। ਇਹ ਮੈਨੂੰ ਬੜੀ ਹੈਰਾਨੀ ਦੀ ਗੱਲ ਲੱਗਦੀ ਹੈ। ਇਹ ਜ਼ਰੂਰ ਤੁਹਾਡਾ ਬਣਾ ਕੇ ਦੇਵਾਂਗੇ ਵਿਨੇ ਜੀ, ਤੁਸੀਂ ਕਰੋ ਨਾ ਕਰੋ।
Thank you sir, thank you thank you sir.
ਸੋ ਇਹ ਗੱਲਾਂ ਸੀ, ਹੋਰ ਨਾ ਹੁਣ ਕੁਝ ਮੰਗ ਲੈਣਾ ਮੈਥੋਂ, ਬਾਕੀ ਫਿਰ ਹੋਰ ਹਲਕੇ ਔਖੇ ਹੋਣਗੇ।
ਸਾਡੇ ਡਾਕਟਰ ਪੂਰੇ ਕਰ ਦਿਓ ਹਸਪੀਟਲਾਂ ਦੇ, ਡਾਕਟਰ ਪੂਰੇ ਕਰ ਦਿਓ ਸਾਡੇ ਹਸਪੀਟਲਾਂ ਦੇ।
ਕੀ ਕਰਦਾ ਉਹ ਡਾਕਟਰ ਤਾਂ ਫੜਾਂਗੇ ਅਸੀਂ। ਉਹ ਡਾਕਟਰ ਮੈਨੂੰ ਪਤਾ ਨਹੀਂ, ਮੈਂ ਸੁਨੀਲ ਜੀ ਕਹਿ ਰਹੇ ਸੀ ਕਿ ਉਹਨਾਂ ਦੇ ਹੈਲਥ ਮਿਨਿਸਟਰ ਨਾਲ ਗੱਲ ਹੋਈ ਹੈ,
ਸਾਡੇ ਹਸਪੀਟਲ ਖਾਲੀ ਪਏ ਆ ਜੀ।
ਤੁਹਾਨੂੰ ਅਸੀਂ ਡਾਕਟਰ ਜ਼ਰੂਰ ਦੇਵਾਂਗੇ ਵੀ। ਇੱਕ ਅਸੀਂ
We are giving them incentive sir. एक मुक्तेश्वर धाम के लिए अश्योर कर देना sir, that will
ਇੱਕ ਅਸੀਂ ਜਿਹੜਾ ਸਿਰਫ ਇਹ ਨਹੀਂ, ਜਿਹੜੇ ਬਾਰਡਰ ਏਰੀਆ 'ਚ ਹੁਣ ਮੈਂ ਗਿਆ ਸੀ ਆ ਪਿੱਛੇ ਜਿਹੇ ਜਦੋਂ ਝਗੜਾ ਪਾਕਿਸਤਾਨ ਦਾ ਨਾਲ ਕੁਝ ਭਖਿਆ ਸੀਗਾ, ਮੈਂ ਖੇਮਕਰਨ ਤੋਂ ਖਾਲੜਾ ਔਰ ਡੇਰਾ ਬਾਬਾ ਨਾਨਕ ਤੱਕ ਪਹੁੰਚਿਆ ਸੀ। ਉੱਥੇ ਮੈਂ ਦੇਖੇ ਪਿੰਡਾਂ ਦੇ ਵਿੱਚ ਹਸਪਤਾਲ ਲੇਕਿਨ ਕੋਈ ਡਾਕਟਰ ਨਹੀਂ, ਡੰਗਰ ਹਸਪਤਾਲ ਉੱਥੇ ਕੋਈ ਡਾਕਟਰ ਨਹੀਂ, ਸਕੂਲ ਉੱਥੇ ਕੋਈ ਟੀਚਰ ਨਹੀਂ। ਅਗਲੇ ਦਿਨ ਹੀ ਮੈਨੂੰ ਉੱਥੇ ਭੇਜਣੇ ਪਏ ਡਾਕਟਰ ਵਗੈਰਾ, ਜਾਓ ਤੁਸੀਂ ਉੱਥੇ। ਅਸੀਂ ਉਹਨਾਂ ਦੇ ਵਾਸਤੇ ਜਿਹੜੇ ਇਹੋ ਜਿਹੀ ਜਗ੍ਹਾ ਅਸੀਂ ਚਾਹੁੰਦੇ ਹਾਂ ਕਿ ਉਹ ਆਉਣ, ਕੋਈ ਅਸੀਂ ਇਨਸੈਂਟਿਵ ਸਕੀਮ ਬਣਾ ਲਾਂਗੇ ਤਾਂ ਕਿ ਉਹ ਲੋਕ ਉਹ ਲੋਕਾਂ ਨੂੰ ਵੀ ਕੁਝ ਹੋਏ ਕਿ ਅਸੀਂ ਅਗਰ ਪਹੁੰਚ ਸਕੀਏ ਉੱਥੇ ਕਿ ਸਾਨੂੰ ਕੋਈ ਫਾਇਦਾ ਹੋਊਗਾ ਉਹਦਾ। ਉਹ ਅਸੀਂ ਮੈਂ ਹੈਲਥ ਮਿਨਿਸਟਰ ਸਾਹਿਬ ਨਾਲ ਗੱਲ ਕਰਕੇ ਉਹ ਕਰਾਂਗੇ। ਤਾਂ ਅੱਜ ਹਾਂ ਮੁਕਤੇਸ਼ਵਰ ਧਾਮ, ਮੁਕਤੇਸ਼ਵਰ ਧਾਮ ਦੀ ਬੜੀ ਮੰਗ ਹੋਈ ਸੀ, ਸੁਨੀਲ ਜੀ ਨੇ ਮੈਨੂੰ ਦਿੱਲੀ ਕਿਹਾ ਸੀ ਔਰ ਕੁਦਰਤੀ ਤੌਰ ਤੇ ਮੈਂ ਜਾ ਰਿਹਾ ਸੀ ਉਸ ਦਿਨ ਸਾਡੇ ਮਿਨਿਸਟਰ ਸਾਹਿਬ ਗਡਕਰੀ ਸਾਹਿਬ ਨੂੰ ਮਿਲਣ, ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਇਹ ਮੰਦਿਰ ਸਾਡਾ ਬਹੁਤ ਪ੍ਰਾਚੀਨ ਮੰਦਿਰ ਹੈ, ਬਹੁਤ ਮਾਨਤਾ ਹੈ ਉਹਦੀ, ਤੁਸੀਂ ਇਹਨੂੰ ਬਚਾਉਣਾ ਹੈ।
Mukteshwar Dham के लिए अश्योर कर देना, उसको मंजूरी
ਉਹਨਾਂ ਨੇ ਉਦੋਂ ਹੀ ਹੁਕਮ ਦਿੱਤਾ ਸੀ ਔਰ ਉਹਦਾ ਹੁਣ ਪ੍ਰਬੰਧ ਹੋ ਗਿਆ, ਉਹ ਇਸ ਤੋਂ ਉੱਪਰ ਪਾਣੀ ਉਸ ਤੋਂ ਉੱਪਰ ਥੱਲੇ ਹੀ ਰਹੂਗਾ।
दस करोड़ रुपए रखे। बस sir, thank you sir.
ਇਹ ਇਹ ਉਹਨਾਂ ਨੇ ਦੱਸ ਦਿੱਤੀ ਹੈ ਗੱਲ। ਤੇ ਅੱਜ ਖੁਸ਼ੀ ਸਾਰੇ ਮਨਾਓ, ਕਿਉਂਕਿ ਇੱਥੇ ਸਿਰਫ ਬਿਜਲੀ ਔਰ ਪਾਣੀ ਨਹੀਂ, ਇਹ ਤੁਹਾਡਾ ਏਰੀਆ ਜਿਹੜਾ ਇੱਥੋਂ ਲੈ ਕੇ ਸ਼ਾਹਪੁਰ ਕੰਡੀ ਤੋਂ ਲੈ ਕੇ ਥੀਨ ਤੱਕ, ਇੱਕ ਦਿਨ ਤੁਸੀਂ ਦੇਖਣਾ ਇਹਨੇ ਇੱਕ ਇੰਟਰਨੈਸ਼ਨਲ ਇੱਕ ਟੂਰਿਜ਼ਮ ਹੱਬ ਬਣ ਜਾਣਾ ਹੈ। ਅਸੀਂ ਇਹ ਟੈਂਡਰ ਕਰਾਵਾਂਗੇ, ਇੰਟਰਨੈਸ਼ਨਲ ਟੈਂਡਰ ਕਰਾਵਾਂਗੇ ਤਾਂ ਕਿ ਬਾਹਰ ਵਿਦੇਸ਼ਾਂ ਤੋਂ ਲੋਕ ਆ ਕੇ ਇੱਥੇ ਦੇਖਣ। ਮੈਨੂੰ ਨਹੀਂ ਪਤਾ ਸੀ ਕਿ ਇੰਨਾ ਸੋਹਣੀ ਜਗ੍ਹਾ। ਮੈਂ ਇੱਕ ਦਿਨ ਵਾਪਸ ਜਾ ਰਿਹਾ ਸੀ ਪਠਾਨਕੋਟ ਤੋਂ, ਤਾਂ ਮੈਂ ਕਿਹਾ ਇੱਧਰ ਦੀ ਉੱਪਰ ਦੀ ਚੱਲੀਏ ਔਰ ਦੇਖੀਏ ਇਹ ਡੈਮ ਦੇ ਵਿੱਚ ਕੀ ਹੈ। ਬੜੇ ਸੋਹਣੇ ਸੋਹਣੇ ਇਲਾਕੇ ਨੇ ਉੱਥੇ, ਟਾਪੂ ਨੇ, ਹੋਰ ਨੇ, ਔਰ ਪਾਣੀ ਬੜਾ ਵਧੀਆ ਲੱਗਦਾ ਉੱਥੇ। ਇਹ ਇੱਕ ਦਿਨ ਇਹ ਟੂਰਿਜ਼ਮ ਮੈਪ ਆਫ ਇੰਡੀਆ ਤੇ ਇੱਥੇ ਇਹ ਬਣੂਗਾ, ਤੁਸੀਂ ਦੇਖ ਲੈਣਾ। ਆਪਣੇ ਸ਼ਾਇਦ ਜ਼ਿੰਦਗੀ 'ਚ ਬਣੇ ਜਾਂ ਨਾ ਬਣੇ, ਲੇਕਿਨ ਜ਼ਰੂਰ ਬਣੂਗਾ, ਇਹ ਮੈਂ ਤੁਹਾਨੂੰ ਦੱਸ ਦਿੰਦਾ। ਤੋ ਅੱਜ ਖੁਸ਼ੀ ਹੋਈ ਹੈ ਆ ਕੇ ਆਪ ਨੂੰ ਸਾਰਿਆਂ ਨੂੰ ਮਿਲ ਕੇ, ਤੁਹਾਡੇ ਦਰਸ਼ਨ ਕਰਕੇ, ਔਰ ਵਾਹਿਗੁਰੂ ਕਰੇ ਤੁਸੀਂ ਚੜ੍ਹਦੀ ਕਲਾ 'ਚ ਰਹੋ, ਪਰਿਵਾਰ ਸੁਖੀ ਰਹਿਣ। ਬਾਰਡਰ ਤੇ ਬੈਠੇ ਹੋ, ਪਰਵਾਹ ਨਾ ਕਰੋ, ਅਸੀਂ ਤੁਹਾਡੇ ਨਾਲ ਹੈ। ਜਦੋਂ ਲੋੜ ਪਈ ਸੱਦ ਲੈਣਾ, ਮੈਂ ਆ ਕੇ ਆਪਣੇ ਸਾਥੀਆਂ ਨਾਲ ਬਹਿ ਜਾਊਂਗਾ ਔਰ ਅਸੀਂ ਕਰਾਂਗੇ ਇਸ ਨੂੰ ਰਕਸ਼ਾ। ਕੁਛ ਅਸੀਂ ਮੁਲਕ ਆਪਣੇ ਮੁਲਕ ਨੂੰ ਨਹੀਂ ਕੁਛ ਹੋਣ ਦੇਣਾ, ਇਹ ਨਾ ਪਰਵਾਹ ਕਰੋ। ਹਿੰਦੁਸਤਾਨ ਦੀ ਫੌਜ ਬਿਲਕੁਲ ਤੈਨਾਤ ਪਈ ਰਹੀ ਹੈ, ਸਾਡੀ ਏਅਰ ਫੋਰਸ, ਸਾਡੀ ਨੇਵੀ, ਸਭ ਕੁਝ, ਸਾਡੀ ਡਿਫੈਂਸ ਸਰਵਿਸਿਜ਼ ਤਿਆਰ ਨੇ ਤੇ ਸਭ ਕੁਝ ਵਧੀਆ ਕੰਮ ਇੱਥੇ ਚੱਲਣਾ ਹੈ। ਔਰ ਤੁਹਾਡੇ ਪਠਾਨਕੋਟ ਵਾਸਤੇ, ਮੇਰੇ ਪਠਾਨਕੋਟ ਵਾਸਤੇ ਅਸੀਂ ਜੋ ਕਰ ਸਕਦੇ ਹਾਂ, ਮੈਂ ਹਰ ਵੇਲੇ ਆਪਣੇ ਪ੍ਰਧਾਨ ਔਰ ਸਾਡੇ ਮੈਂਬਰ ਪਾਰਲੀਮੈਂਟ ਸਾਹਿਬ ਇਹਨਾਂ ਦੇ ਲਈ ਹਾਜ਼ਰ ਹੈ। ਜੋ ਹੁਕਮ ਦੇਣਗੇ ਇਹੀ ਹੋਊਗਾ ਪਠਾਨਕੋਟ। ਬਹੁਤ ਸ਼ੁਕਰੀਆ, ਧੰਨਵਾਦ, ਜੈ ਹਿੰਦ। ਅੱਛਾ।